ਜਦੋਂ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੰਗ ਵਾਲਾ ਮਾਹੌਲ ਬਣਿਆ ਹੋਇਆ ਸੀ ਤਾਂ ਉਸ ਵਕਤ ਡਰ ਦੇ ਮਾਰੇ ਜਿੰਨੇ ਵੀ ਯੂਪੀ ਜਾਂ ਫਿਰ ਬਿਹਾਰ ਤੋਂ ਪਰਿਵਾਸੀ ਪੰਜਾਬ ਦੇ ਵਿੱਚ ਰਹਿ ਰਹੇ ਸੀ ਤਾਂ ਆਪੋ ਆਪਣੇ ਬੈਗ ਭਰ ਕੇ ਉਹ ਆਪਣੇ ਸੂਬਿਆਂ ਨੂੰ ਵਾਪਿਸ ਪਰਤ ਗਏ ਸੀ। ਤੇ ਹੁਣ ਮੁੜ ਤੋਂ ਦੇਖਿਆ ਜਾ ਰਿਹਾ ਕਿ ਇਹੀ ਮੁੜ ਤੋਂ ਹੁਣ ਪੰਜਾਬ ਦੇ ਵੱਲ ਆ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਜਿਹਦੇ ਚੱਲਦੇ ਪਰਿਵਾਸੀਆਂ ਦੇ ਵੱਲੋਂ ਝੋਨੇ ਦੇ ਸੀਜ਼ਨ ਦੇ ਵਾਸਤੇ ਮੁੜ ਤੋਂ ਪੰਜਾਬ ਦੇ ਵਿੱਚ ਵਾਪਸੀ ਸ਼ੁਰੂ ਕਰ ਦਿੱਤੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਰੇਲਵੇ ਸਟੇਸ਼ਨ ਦੇ ਉੱਤੇ ਇਹਨਾਂ ਪਰਿਵਾਸੀਆਂ ਦੀ ਭੀੜ ਲੱਗੀ ਹੋਈ ਹੈ। ਇਹ ਤਸਵੀਰਾਂ ਮਾਨਸਾ ਦੇ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਈਆਂ, ਜਿੱਥੇ ਕਿ ਹੁਣ ਝੋਨੇ ਦੀ ਲਵਾਈ ਵਾਸਤੇ ਜਿਹੜੇ ਕਿਸਾਨ ਨੇ ਉਹ ਵੀ ਇਹਨਾਂ ਦੇ ਨਾਲ ਸੌਦਾ ਕਰਦੇ ਹੋਏ ਨਜ਼ਰ ਆਏ ਅਤੇ ਇਹਨਾਂ ਪਰਿਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉੱਥੇ ਖਾਣਾ ਪੀਣ ਦੀ ਆਫਰ ਵੀ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹ ਇੱਥੇ ਆਉਂਦੇ ਨੇ ਝੋਨਾ ਲਗਾਉਣ ਦੇ ਵਾਸਤੇ ਤੇ ਚੰਗੀ ਕਮਾਈ ਕਰਕੇ ਜਾਂਦੇ ਨੇ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਇਹਨਾਂ ਪਰਿਵਾਸੀਆਂ ਦਾ।
ਤੇ ਉਹਨਾਂ ਨੂੰ ਵੇਖ ਕੇ ਅਸੀਂ ਆਏ ਹੈਗੇ ਹਾਂ।
ਠੀਕ ਹੈ। ਕੀ ਕਹਿੰਦੇ ਆ ਵੀ ਇੱਥੇ ਪੰਜਾਬ 'ਚ ਜੀਰੀ ਵਾਲਾ ਕੰਮ ਤੁਸੀਂ ਔਖਾ ਨਹੀਂ ਲੱਗਦਾ?
ਜੀਰੀ ਵਾਲਾ ਕੰਮ ਔਖਾ ਤਾਂ ਹੈਗਾ, ਪਰ ਢਿੱਡ ਦੇ ਮਗਰ ਕਰਨਾ ਹੀ ਪੈਂਦਾ ਹੈਗਾ।
ਅੱਛਾ, ਬੱਚੇ ਆਏ ਆ ਨਾਲੇ, ਫਿਰ ਸਾਰੇ ਰਲ ਮਿਲ ਕੇ ਲਾਉਣੇ ਹੋ?
ਹਾਂ, ਸਾਰੇ ਪਰਿਵਾਰ ਰਿਸ਼ਤੇਦਾਰ ਮਿਲ ਕੇ ਆਏ ਹਾਂ।
ਫਿਰ ਅੱਜ ਰਾਤ ਇੱਥੇ ਰਹੋਗੇ ਸਟੇਸ਼ਨ ਤੇ?
ਹਾਂ, ਰੁਕਾਂਗੇ ਇੱਥੇ ਹੀ।
ਕੋਈ ਲੈਣ ਆਇਆ ਨਹੀਂ ਤੁਹਾਨੂੰ ਖਰੀਦ ਜਿਹੜਾ ਦਿਹਾੜੀ ਤੇ?
ਨਾ, ਕੋਈ ਤੈਅ ਨਹੀਂ ਕੀਤਾ ਅਜੇ ਅਜੇ
ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਜਿਵੇਂ ਸੀਜ਼ਨ ਦੇ ਵਿੱਚ?
ਅਜੇ ਤਾਂ ਵੀ ਜਿਹੜੇ ਰਿਸ਼ਤੇਦਾਰ ਲੈ ਕੇ ਜਾਂਦੇ, ਕੋਈ ਪੰਦਰਾਂ ਹਜ਼ਾਰ ਵੀ ਲੈ ਜਾਂਦਾ, ਕੋਈ ਦਸ ਵੀ ਲੈ ਜਾਂਦਾ, ਕੋਈ ਮਤਲਬ ਜਿਵੇਂ ਕੋਈ ਗਰੀਬ ਹੋਵੇ ਆਦੇ ਹਿਸਾਬ ਨਾਲ ਠੀਕ ਹੀ ਲੈ ਜਾਂਦਾ, ਮਤਲਬ ਅੱਠ ਦਸ ਦੇ ਹਜ਼ਾਰ ਲੈ ਲੈ ਹੀ ਜਾਂਦਾ।
ਗੁਜ਼ਾਰਾ ਚੱਲ ਜਾਂਦਾ ਹੈ?
ਹਾਂ, ਟਾਈਮ ਪਾਸ ਹੋ ਜਾਂਦਾ ਹੈਗਾ।
ਬਾਕੀ ਦਿਨ ਕੀ ਕਰਦੇ ਹੋ?
ਬਾਕੀ ਦਿਨ ਆਦੇ ਇਲਾਕੇ 'ਚ ਲੱਗਦਾ ਸਾਡਾ ਧਾਨ, ਝੋਨਾ ਵੀ ਲੱਗਦਾ ਹੈ, ਹੋਰ ਮਜ਼ਦੂਰੀ ਵੀ ਆਉਂਦੀ ਆ, ਮਜ਼ਦੂਰੀ ਅਸੀਂ ਕਰਨੀ ਹੈ।
जिस हिसाब से प्रधान तय कर देते हैं उसी रेट मिल जाते हैं बस।
और खाना पीना किसका?
खाना पीना सब देते हैं सरदार जी।
अच्छा, इस बार कोई रेट खोला नहीं अभी?
रेट जो प्रधान खोलेगा वही रेट मिलेगा।
कितने दिन का सीजन होता है आपका?
पंद्रह दिन, बीस दिन, महीना।
उसके बाद फिर क्या करते?
फिर घर चले जाते हैं, फिर अपना घर में जाके काम करते हैं।
क्या काम करते हो उधर?
बस यही चूना लगाते हैं।
झोना लगा, झोना तो पंद्रह दिन में लगता है, बाकी क्या?
हाँ जी। ना ना, बाकी दिन फिर अपना खेती बाड़ी है, मवेशी है घर में, वो देखभाल करते हैं।
गुजारा हो जाता है पंद्रह दिनों में? अच्छा।
हाँ जी, हाँ जी।
ਇਹਨਾਂ ਪਰਿਵਾਸੀ ਮਜ਼ਦੂਰਾਂ ਦਾ ਕਹਿਣਾ ਹੈ ਕਿ ਇਹ ਸੀਜ਼ਨ ਸਿਰਫ ਪੰਦਰਾਂ ਵੀਹ ਦਿਨਾਂ ਦਾ ਹੁੰਦਾ, ਪਰ ਇਹਨਾਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਉਹ ਚੰਗੀ ਕਮਾਈ ਕਰ ਲੈਂਦੇ ਨੇ ਤਾਂ ਕਿ ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲ ਸਕੇ।
ਸਾਡੇ ਹਾਲਾਤ ਇਹ ਗਏ ਨੇ ਕਿ ਬਈ ਜਿਵੇਂ ਇਸ ਤਰ੍ਹਾਂ ਮਹਿੰਗਾਈ ਹੋਈ ਜਾਂਦੀ ਹੈ ਤਾਂ ਚਾਰ ਹਜ਼ਾਰ ਤੋਂ ਸਾਢੇ ਚਾਰ ਹਜ਼ਾਰ ਰੇਟ ਹੋਣਾ ਚਾਹੀਦਾ ਚੌਲ ਲਾਉਣ ਦਾ, ਅਤੇ ਰਾਸ਼ਨ ਪਾਣੀ ਉਹਨਾਂ ਦਾ ਹੋਣਾ ਚਾਹੀਦਾ ਸਾਰਾ।
ਕੀ ਰਾਸ਼ਨ ਪਾਣੀ ਤੇ ਰਿਹਾਇਸ਼ ਤਾਂ ਉਹ ਦਿੰਦੇ ਹੀ ਨੇ?
ਕੋਈ ਨਹੀਂ ਵੀ ਦੇ- ਦਿੰਦੇ ਵੀ ਨੇ ਤੇ ਫਿਰ ਉਹਨਾਂ ਦਾ ਹੋਣਾ ਚਾਹੀਦਾ।
ਕਿੰਨੇ ਕੁ ਕਮਾ ਲੈਂਦੇ ਹੋ?
ਬਾਈ ਜੀ, ਇਸ ਤਰ੍ਹਾਂ ਹੈ ਕਿ ਦਿਹਾੜੀ ਉੱਤੇ ਚਾਰ ਸੌ ਵੀ ਪੈ ਜਾਂਦੀ ਆ, ਪੰਜ ਸੌ ਵੀ ਪੈ ਜਾਂਦੀ ਆ ਤੇ ਬਾਜੇ ਬਾਜੇ ਜ਼ਿਆਦਾ ਗਰਮੀ ਹੋਵੇ ਤਾਂ ਦੋ ਸੌ ਹੀ ਪੈ- ਤੇ ਰਹਿ ਜਾਂਦੇ ਆ।
इतनी दूर से आने हो, कमा लेते हो तो ठीक उसके गुजारा हो जाए।
ਹਾਂ, ਇਹੀ ਹੋ ਜਾਂਦਾ ਹੈ ਕਿ ਜਿਵੇਂ ਇੱਕ ਮਹੀਨਾ ਲਾ ਲਿਆ ਤਾਂ ਕਿਸੇ ਦਾ ਦਸ ਹਜ਼ਾਰ ਬਣ ਗਿਆ ਇੱਕ ਜਣੇ ਦਾ, ਕਿਸੇ ਦਾ ਅੱਠ ਬਣ ਗਿਆ, ਬਸ ਇਹੀ ਬਣਦਾ। ਤੇ ਫਿਰ ਘਰੇ ਜਾ ਕੇ ਆਵਦੀ ਖੇਤੀਬਾੜੀ ਕਰ ਲਈ, ਮਿਹਨਤ ਮਜ਼ਦੂਰੀ ਕਰ ਲਈ, ਇਹੀ ਕੰਮ ਕਰੀਦਾ।
ਖੈਰ, ਦੱਸ ਦਈਏ ਕਿ ਜਦੋਂ ਪੰਜਾਬ ਦੇ ਵਿੱਚ ਹਾਲਾਤ ਜੰਗ ਵਰਗੇ ਸੀ ਤਾਂ ਉਸ ਵਕਤ ਤਾਂ ਇਹ ਪੰਜਾਬ ਨੂੰ ਛੱਡ ਕੇ ਚਲੇ ਗਏ ਸੀ, ਕਿਉਂਕਿ ਇਹਨਾਂ ਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਉਹਨਾਂ ਦੇ ਉੱਤੇ ਕੋਈ ਹਮਲਾ ਨਾ ਹੋ ਜਾਵੇ ਜਾਂ ਫਿਰ ਕੋਈ ਘਟਨਾ ਨਾ ਵਾਪਰ ਜਾਵੇ। ਪਰ ਹੁਣ ਜਦੋਂ ਸਭ ਕੁਝ ਸ਼ਾਂਤ ਹੋ ਗਿਆ ਤੇ ਹੁਣ ਸੀਜ਼ਨ ਪੈਸੇ ਕਮਾਉਣ ਦਾ ਚੱਲ ਪਿਆ ਤਾਂ ਮੁੜ ਤੋਂ ਪ੍ਰਵਾਸੀ ਨੇ ਪੰਜਾਬ ਦੇ ਵਿੱਚ ਐਂਟਰੀ ਕਰ ਦਿੱਤੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।